ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪੰਜਵਾ। ਸੰਤ ਜਨ ਹੋ ਮਿਲ ਭਾਈ ਹੋ, ਸੱਚਾ ਨਾਮ ਸਮਾਲ। ਤੋਸਾ ਬੰਧੋ ਜੀਅ ਕਾ, ਐਥੈ ਓਥੈ ਨਾਲ। ਗੁਰ ਪੂਰੇ ਤੇ ਪਾਈਐ, ਆਪਣੀ ਨਦਰ ਨਿਹਾਲ। ਕਰਮ ਪਰਾਪਤ ਤਿਸ ਹੋਵੈ, ਜਿਸ ਨੋ ਹੋਏ ਦਇਆਲ। ਮੇਰੇ ਮਨ ਗੁਰ ਜੇਵਡ ਅਵਰ ਨਾ ਕੋਇ, ਦੂਜਾ ਥਾਉ ਨਾ ਕੋ ਸੁਝੈ, ਗੁਰ ਮੇਲੇ ਸੱਚ ਸੋਇ। ਰਹਾਉ। ਸਗਲ ਪਦਾਰਥ ਤਿਸ ਮਿਲੇ, ਜਿਨ ਗੁਰ ਡਿਠਾ ਜਾਏ। ਗੁਰ ਚਰਣੀ ਜਿਨ ਮਨ ਲੱਗਾ, ਸੇ ਵਡਭਾਗੀ ਮਾਏ। ਗੁਰ ਦਾਤਾ ਸਮਰੱਥ ਗੁਰ, ਗੁਰ ਸਭ ਮਹਿ ਰਹਿਆ ਸਮਾਏ।
ਹਾਂਜੀ, ਗੁਰ ਦਾਤਾ ਸਮਰੱਥ ਗੁਰ, ਗੁਰ ਸਭ ਮਹਿ ਰਹਿਆ ਸਮਾਇ।
ਗੁਰ ਪਰਮੇਸ਼ਰ ਪਾਰ ਬ੍ਰਹਮ, ਗੁਰ ਡੁਬਦਾ ਲਏ ਤਰਾਏ।
ਵੀ ਧਿਆਨ ਨਾਲ ਯਮਕ ਲਾਉਣੀ ਹੈ। ਗੁਰ ਪਰਮੇਸ਼ਰ ਪਾਰ ਬ੍ਰਹਮ, ਗੁਰ ਡੁੱਬਦਾ ਲਏ ਤਰਾਏ। ਗੁਰ ਡੁੱਬਦਾ ਨਹੀਂ ਕਹਿ ਦਿੰਦਾ, ਗੁਰ ਤੇ ਯਮਕ ਲਾ ਕੇ ਬੋਲਦੇ।
ਕਿਤ ਮੁਖ ਗੁਰ ਸਾਲਾਹੀਐ, ਕਰਨ ਕਾਰਨ ਸਮਰੱਥ। ਸੇ ਮੱਥੇ ਨਿਹਚਲ ਰਹੇ, ਜਿਨ ਗੁਰ ਧਾਰਿਆ ਹੱਥ।
ਮੁੱਖ ਪਾਠ ਧਾਰਿਆ ਹੀ ਆਵੇਗਾ, ਜਿਨ ਗੁਰ ਧਾਰਿਆ ਹੱਥ। ਧਰਿਆ ਵੀ ਕਈਆਂ ਪੋਥੀਆਂ ਵਿੱਚ ਆਉਂਦਾ ਹੈ।
ਕੋਈ ਪੁਰਾਤਨ ਸਰੂਪਾਂ ਦੇ ਵਿੱਚ ਧਰਿਆ ਵੀ ਹੁੰਦਾ।
ਹਾਂਜੀ, ਪਰ ਜਿਹੜਾ ਦਮਦਮੇ ਜਿਹਦਾ ਦਮਦਮਾ ਸਾਹਿਬ ਦਾ ਸ਼ੁੱਧ ਪਾਠ ਹੈ, ਧਾਰਿਆ ਹੈ, ਜਿਨ ਗੁਰ ਧਾਰਿਆ ਹੱਥ।
ਸੇ ਮੱਥੇ ਨਿਹਚਲ ਰਹੇ, ਜਿਨ ਗੁਰ ਧਾਰਿਆ ਹੱਥ। ਗੁਰ ਅੰਮ੍ਰਿਤ ਨਾਮ ਪੀਆਲਿਆ, ਗੁਰ ਅੰਮ੍ਰਿਤ ਨਾਮ ਪੀਆਲਿਆ, ਜਨਮ ਮਰਨ ਕਾ ਪਥ। ਗੁਰ ਪਰਮੇਸ਼ਰ ਸੇਵਿਆ, ਭੈ ਭੰਜਨ ਦੁਖ ਲਥ। ਸਤਿਗੁਰ ਗਹਿਰ ਗੰਭੀਰ, ਸਤਿਗੁਰ ਗਹਿਰ ਗਭੀਰ ਹੈ, ਸੁਖ ਸਾਗਰ ਅਗ ਖੰਡ।
ਅਗ ਅਗ ਖੰਡ ਘੱਗਾ ਬੁਲਾਉਣਾ ਧਿਆਨ ਰੱਖਣਾ, ਅਗ ਖੰਡ ਨਾ ਕਹਿ ਜਾਈਏ ਕਦੇ। ਅੱਛਾ।
ਹਾਂਜੀ, ਟਿੱਪੀ ਨਹੀਂ ਹੈ ਇੱਥੇ, ਗਭੀਰ ਪਾਠ ਕਰਾਂਗੇ। ਸਤਿਗੁਰ ਗਹਿਰ ਗਭੀਰ ਹੈ।
ਸਤਿਗੁਰ ਗਹਿਰ ਗਭੀਰ ਹੈ, ਸੁਖ ਸਾਗਰ ਅਗ ਖੰਡ। ਜਿਨ ਗੁਰ ਸੇਵਿਆ ਆਪਣਾ, ਜਮਦੂਤ ਨਾ ਲਾਗੈ ਡੰਡ। ਗੁਰ ਨਾਲ ਤੁਲ ਨਾ ਲੱਗਈ, ਖੋਜ ਡਿਠਾ ਬ੍ਰਹਮੰਡ। ਨਾਮ ਨਿਧਾਨ ਸਤਿਗੁਰ ਦੀਆ, ਸੁਖ ਨਾਨਕ ਮਨ ਮਹਿ ਮੰਡ।